ਰੈਲੀ ਆ।
ਰੈਲੀ ਆ?
ਹਾਂਜੀ, ਅਹ ਸਾਨੂੰ ਨਹੀਂ ਦੇ
ਕਾਹਦੀ ਰੈਲੀ ਆ? ਕੁਝ ਦੱਸਿਆ ਨਹੀਂ? ਨਹੀਂ, ਸੱਚੋ ਸੱਚ ਦੱਸਿਓ, ਕੀ ਕਹਿ ਕੇ ਲਿਆਂਦਾ ਫਿਰ ਤੁਹਾਨੂੰ?
ਸਾਨੂੰ ਤਾਂ ਕਹਿੰਦੇ ਵੀ ਉੱਥੇ ਯਾਰ ਬ- ਦੂਜੇ ਭਗਵੰਤ ਮਾਨ ਨੇ ਆਉਣਾ। ਅਸੀਂ ਆਖਿਆ ਚਲੋ ਚਲੇ ਚੱਲਦੇ ਆ, ਇੱਥੇ ਵੀ ਵਿਹਲੇ ਹੈਗੇ ਆ।
ਵਿਹਲੇ ਹੀ ਬੈਠੇ ਆ, ਠੀਕ ਆ।
ਹਾਂ, ਅੱਛਾ, ਉਹ ਕਿੱਥੇ ਭਰਾਵਾ, ਕਿੰਨੇ ਛਡਾਉਣੇ ਤੇ ਕਿੰਨੇ ਕਰਨੇ ਹੈਂ?
ਤੁਹਾਨੂੰ ਲੱਗਦਾ ਕਿ ਸਰਕਾਰ ਨਸ਼ੇ ਠਾਲੂਗੀ? ਹਾਂ ਹਾਂ। ਸਰਕਾਰ ਕਹਿੰਦੀ ਸਾਨੂੰ ਜਾਣਕਾਰੀ ਦਿਓ ਜੇ ਤੁਹਾਡੇ ਆਲੇ ਦੁਆਲੇ ਕੋਈ ਵੇਚਦਾ, ਕੋਈ ਬੈਰ ਮੁੱਲ ਲੈਣਾ ਚਾਹੂ, ਦੱਸਣਾ ਚਾਹੂ, ਜਾਣਕਾਰੀ ਦਿਓ।
ਅਗਲਾ ਕਿਹੜਾ ਹੈ ਭਾਜੀ, ਜੇ ਕਿਸੇ ਦਾ ਆਪਣਾ ਹੀ ਨਾ ਇਹਦਾ ਹੀ ਨਾਂ ਲੈ ਲੈਣਾ ਤਾਂ ਅਗਲਾ ਅਗਲਾ ਸ਼ਾਮ ਨੂੰ ਡਾਂਗ ਚੱਕੀ ਫਿਰੂ।
ਹਾਂ ਹਾਂ ਹਾਂਜੀ।
ਚਿੱਟਾ ਤਾਂ ਥਾਂ ਥਾਂ ਚਿੱਟਾ ਤਾਂ ਥਾਂ ਥਾਂ ਮਿਲਣ ਲੱਗ ਪਿਆ।
ਮੈਂ
ਹੁਣ ਅਸੀਂ ਆਪਣੇ ਪਿੰਡ ਦਾ ਤਾਂ ਨਾਂ ਲੈ ਸਕਦੇ ਹਾਂ, ਬੰਦੇ ਦਾ ਨਹੀਂ ਕਿਸੇ ਦਾ ਲੈ ਸਕਦੇ।
ਹਾਂ, ਇਹ ਗਲਤ ਹੋ ਜਾਂਦਾ ਕੰਮ।
ਹਾਂ, ਪਿੰਡ ਦਾ ਜ਼ਰੂਰ ਲੈ ਸਕਦੇ ਹਾਂ, ਕਿਸੇ ਬੰਦੇ ਦਾ ਨਹੀਂ ਲੈ ਸਕਦੇ।
ਤੁਸੀਂ ਤਸਵੀਰਾਂ 'ਚ ਦੇਖ ਸਕਦੇ। ਬਾਈ, ਕਿਹੜੇ ਪਿੰਡੋਂ ਆਏ ਹੋ ਜੀ?
ਅਸੀਂ ਆਏ ਹਾਂ ਜੀ ਢਗਾਰੇ ਤੋਂ।
ਢਗਾਰਾ ਕਿੱਥੇ ਪੈਂਦਾ?
ਇਹ ਢਗਾਰਾ ਦਰਿਆ ਦੇ ਕੰਢੇ ਤੇ ਪੈਂਦਾ ਜੀ, ਆ ਤਲਵਣ ਦੇ ਕੋਲ।
ਠੀਕ ਹੈ ਜੀ।
ਹਾਂਜੀ।
ਤੇ ਕਿੱਦਾਂ ਇੱਥੇ ਪ੍ਰੋਗਰਾਮ ਕੀ ਹੈ ਜਿੱਥੇ ਆਏ ਹੋ?
ਇੱਥੇ ਜੀ ਅੱਜ ਕਹਿੰਦੇ ਭਗਵੰਤ ਮਾਨ ਨੇ ਆਉਣਾ ਜੀ, ਤਾਂ ਆਏ ਆ ਜੀ।
ਹਾਂ, ਤੇ ਹੋਰ ਪ੍ਰੋਗਰਾਮ ਕੇ ਕਾਹਤੇ ਆਉਣਾ, ਕਿਸ ਪ੍ਰੋਗਰਾਮ ਲਈ?
ਵੀ ਇਹ ਤਾਂ ਹਲੇ ਸਾਨੂੰ ਨਹੀਂ ਪਤਾ ਜੀ ਭਾਜੀ, ਅਸੀਂ ਤਾਂ
ਹਾਂ,
ਕਹਿੰਦੇ ਰੈਲੀ ਆ।
ਭਾਜੀ ਨੂੰ ਪੁੱਛ।
ਰੈਲੀ ਆ?
ਹਾਂਜੀ, ਅਹ ਸਾਨੂੰ ਨਹੀਂ ਦੇ
ਕਾਹਦੀ ਰੈਲੀ ਆ? ਕੁਝ ਦੱਸਿਆ ਨਹੀਂ? ਨਹੀਂ, ਸੱਚੋ ਸੱਚ ਦੱਸਿਓ, ਕੀ ਕਹਿ ਕੇ ਲਿਆਂਦਾ ਫਿਰ ਤੁਹਾਨੂੰ?
ਸਾਨੂੰ ਤਾਂ ਕਹਿੰਦੇ ਵੀ ਉੱਥੇ ਯਾਰ ਬ- ਦੂਜੇ ਭਗਵੰਤ ਮਾਨ ਨੇ ਆਉਣਾ। ਅਸੀਂ ਆਖਿਆ ਚਲੋ ਚਲੇ ਚੱਲਦੇ ਆ, ਇੱਥੇ ਵੀ ਵਿਹਲੇ ਹੈਗੇ ਆ।
ਵਿਹਲੇ ਹੀ ਬੈਠੇ ਆ, ਠੀਕ ਆ, ਠੀਕ ਆ।
ਹਾਂ,
ਤੇ ਇਹ ਇਹ ਤੁਹਾਨੂੰ ਮੈਂ ਦੱਸ ਦਿੰਦਾ, ਇੱਥੇ ਨਸ਼ਿਆਂ ਦੇ ਵਿਰੁੱਧ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਛੇੜਨਾ। ਤੁਹਾਨੂੰ ਲੱਗਦਾ ਕਿ ਸਰਕਾਰ ਨਸ਼ੇ ਠਾਲੂਗੀ?
ਅੱਛਾ, ਉਹ ਕਿੱਥੇ ਭਰਾਵਾ, ਕਿੰਨੇ ਛਡਾਉਣੇ ਤੇ ਕਿੰਨੇ ਕਰਨੇ ਹੈਂ?
ਹਾਂ ਹਾਂ, ਨਹੀਂ ਛੁੱਟਦੇ। ਕੀ ਲੱਗਦਾ ਸਰਕਾਰ ਜਿਹੜੀ ਕੋਸ਼ਿਸ਼ ਕਰ ਰਹੀ ਹੈ, ਇਹਦੇ 'ਚ ਸਾਥ ਦੇਣਾ ਚਾਹੀਦਾ ਲੋਕਾਂ ਨੂੰ ਵੀ ਨਸ਼ਾ ਛੁੱਟ ਜਵੇ ਜਾਂ ਹਟ ਜਵੇ?
ਨਸ਼ਾ ਦਾ ਉਹਦਾ ਛੁੱਟ ਜਾਵੇ ਤਾਂ ਸਾਰਿਆਂ ਨੂੰ ਬਿਹਤਰ ਹੈ।
ਹਾਂ, ਪਰ ਇਹ ਤਰੀਕਾ ਠੀਕ ਹੈ?
ਹਾਂ, ਵੀ ਮਾਵਾਂ ਦੇ ਪੁੱਤ ਬਚ ਜਾਂਦੇ, ਏਦਾਂ ਨਹੀਂ ਤਾਂ ਨਸ਼ੇ ਨਾਲ ਬਰਬਾਦ ਹੋਣ ਡਿਆ।
ਹਾਂ। ਅੱਛਾ, ਇੱਕ ਹੋਰ ਕਹਿ ਰਹੀ ਸਰਕਾਰ, ਤੁਸੀਂ ਵੀ ਨਾਲ ਹੋ ਜਾਓ ਮਾੜਾ ਜਿਹਾ ਦੱਸਿਓ। ਸਰਕਾਰ ਕਹਿੰਦੀ ਸਾਨੂੰ ਜਾਣਕਾਰੀ ਦਿਓ ਜੇ ਤੁਹਾਡੇ ਆਲੇ ਦੁਆਲੇ ਕੋਈ ਵੇਚਦਾ, ਕੋਈ ਬੈਰ ਮੁੱਲ ਲੈਣਾ ਚਾਹੂ, ਦੱਸਣਾ ਚਾਹੂ, ਜਾਣਕਾਰੀ ਦਿਓ।
ਅਗਲਾ ਕਿਹੜਾ ਹੈ ਭਾਜੀ, ਜੇ ਕਿਸੇ ਦਾ ਆਪਣਾ ਹੀ ਨਾ ਇਹਦਾ ਹੀ ਨਾਂ ਲੈ ਲੈਣਾ ਤਾਂ ਅਗਲਾ ਅਗਲਾ ਸ਼ਾਮ ਨੂੰ ਡਾਂਗ ਚੱਕੀ ਫਿਰੂ।
ਹਾਂ ਹਾਂ, ਸਹੀ ਗੱਲ ਹੈ।
ਤਾਂ ਹਾਂਜੀ ਭਾਜੀ, ਇਸ ਕਰਕੇ
ਇਹ ਚੱਕਰ ਹੈ, ਇਹ ਚੱਕਰ। ਪਰ ਫਿਰ ਨਸ਼ਾ ਰੋਕਣ ਦਾ ਸਾਨੂੰ ਵੀ ਤਾਂ ਸਾਥ ਦੇਣਾ ਪੈਣਾ ਨਾ ਸਰਕਾਰ ਦਾ, ਫਿਰ ਕਿੱਦਾਂ ਦੇ?
ਹਾਂਜੀ, ਉਹ ਤਾਂ ਚਾਹੀਦਾ ਤਾਂ ਬਥੇਰਾ, ਤਾਂ ਅਗਲੇ ਦੀ ਮਰਜ਼ੀ ਆ ਬਾਈ।
ਹਾਂ।
ਸਾਥ ਤਾਂ ਦੇਣਾ ਪੈਣਾ।
ਅੱਛਾ, ਇੰਨੇ ਸਾਲ ਹੋ ਗਏ ਤੁਸੀਂ ਵੀ ਦੇਖਦੇ ਹੋ ਨਸ਼ਾ, ਨਸ਼ਾ ਤੁਸੀਂ ਅੱਜ ਦੇ ਸਮੇਂ 'ਚ ਜਦੋਂ ਹਿਸਾਬ ਲਾਉਂਦੇ ਹੋ, ਕਿੰਨਾ ਕੁ ਅੱਗੇ ਨਾਲੋਂ ਵੱਧ ਹੈ, ਘਟਿਆ ਹੈ ਜਾਂ ਫਿਰ ਹੋਰ ਵੀ ਵਧਿਆ?
ਨਹੀਂ, ਅੱਗੇ ਨਾ ਵਧਿਆ ਆ।
ਵਧਿਆ ਨਸ਼ਾ, ਪਰ ਸਰਕਾਰ ਤਾਂ ਦਾਅਵੇ ਕਰਦੀ ਅਸੀਂ ਲੱਕ ਤੋੜਤਾ ਨਸ਼ੇ ਵੇਚਣ।
ਹਾਂ, ਉਹ ਨਹੀਂ ਨਹੀਂ ਨਹੀਂ, ਕਿਸੇ ਨੇ ਨਹੀਂ ਇਹ।
ਹਾਂ, ਨਹੀਂ? ਹਾਂਜੀ,
ਚਿੱਟਾ ਤਾਂ ਥਾਂ ਥਾਂ ਚਿੱਟਾ ਤਾਂ ਥਾਂ ਥਾਂ ਮਿਲਣ ਲੱਗ ਪਿਆ।
ਮੈਂ ਤੁਹਾਡੇ ਕਿੰਨਾ ਕੁ ਵਿਕਦਾ ਪਿੰਡ 'ਚ?
ਚਿੱਟਾ ਤਾਂ ਥਾਂ ਥਾਂ ਹੁਣ ਕਾਫੀ ਸਾਡੇ ਕੰਮ ਚੱਲਦਾ ਯਾਰ ਤਲਵਣ ਦੇ ਵਿੱਚ, ਢਗਾਰੇ ਦੇ ਵਿੱਚ।
ਹਾਂ, ਹੁਣ ਜੇ ਪੁੱਛਣ ਤੁਹਾਨੂੰ ਵੀ ਸਾਨੂੰ ਦੱਸੋ, ਜਾਣਕਾਰੀ ਦਿਓ, ਫਿਰ ਦੱਸੋਗੇ ਵੀ ਕਿੰਨਾ?
ਇਹ ਜਾਣਕਾਰੀ ਹੁਣ ਅਸੀਂ ਆਪਣੇ ਪਿੰਡ ਦਾ ਤਾਂ ਨਾਂ ਲੈ ਸਕਦੇ ਹਾਂ, ਬੰਦੇ ਦਾ ਨਹੀਂ ਕਿਸੇ ਦਾ ਲੈ ਸਕਦੇ।
ਹਾਂ, ਇਹ ਗਲਤ ਹੋ ਜਾਂਦਾ ਕੰਮ।
ਹਾਂ, ਪਿੰਡ ਦਾ ਜ਼ਰੂਰ ਲੈ ਸਕਦੇ ਹਾਂ, ਕਿਸੇ ਬੰਦੇ ਦਾ ਨਹੀਂ ਲੈ ਸਕਦੇ। ਕੋਈ
ਇਹ ਸਰਕਾਰ ਕਹਿੰਦੀ ਅਸੀਂ ਤਾਂ ਜੀ ਜਿਹੜੇ ਮੁੰਡਿਆਂ ਨੂੰ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਵੀ ਛਡਾਵਾਂਗੇ, ਉਹਨਾਂ ਨੂੰ ਭਰਤੀ ਕਰਾਂਗੇ ਜਿਹੜੇ ਨਸ਼ਾ ਛਡਾਊ ਕੇਂਦਰ ਹੁੰਦੇ ਨੇ।
ਕੋਈ ਭਾਜੀ ਇੰਨੀ ਜਨਤਾ ਨੂੰ ਭਾਜੀ ਕਿੱਥੇ ਭਰਤੀ ਕਰੂਗੀ ਹੁਣ ਭਾਜੀ? ਸਾਰੇ ਤਾਂ ਖਾ ਰਹੇ ਆ, ਕਿਹੜੇ ਕਿਹਨੂੰ ਭਰਤੀ ਕਰੂਗੀ?
ਹਾਂ ਹਾਂ
ਜਾਂ ਤਾਂ ਕੋਈ ਡੋਡੇ ਡਾਡੇ ਸਰਕਾਰ ਖੋਲੇ, ਕੋਈ ਡੋਡੇ ਦਵੇ ਖਾਣ ਨੂੰ ਮਾੜੇ ਮੋਟੇ, ਚਿੱਟਾ ਫੇਰ ਰੁਕ ਸਕਦਾ।
ਹਾਂ ਹਾਂ ਹਾਂ
ਹੁਣ ਡੋਡੇ ਤਾਂ ਸਰਕਾਰ ਪਹਿਲਾਂ ਬੰਦ ਕਰੀ ਜਾਂਦੀ ਆ ਤੇ ਨਸ਼ਾ ਕਾਹਦੇ ਨਾਲ ਰੁਕਣਾ?
ਅੱਛਾ, ਠੀਕ ਆ।
ਉਹ ਮੁੰਡੇ ਦਾ ਚਿੱਟਾ ਪੀ ਪੀ ਕੇ।
ਤੇ ਜਿਹੜੇ ਘਰ ਤੋੜੇ ਜਾ ਰਹੇ ਨੇ ਨਸ਼ਾ ਤਸਕਰਾਂ ਦੇ, ਕਹਿ ਕੇ ਵੀ ਇਹ ਨਸ਼ਾ ਤਸਕਰ ਸੀ, ਨਸ਼ਾ ਵੇਚਦੇ ਸੀ, ਅਸੀਂ ਇਹਨਾਂ ਦੇ ਘਰ ਤੋੜ ਰਹੇ ਹਾਂ, ਉਹ ਸਿਸਟਮ ਕੀ ਲੱਗਦਾ, ਸਹੀ ਹੈ ਜਾਂ ਗਲਤ ਹੈ?
ਨਹੀਂ, ਇਹ ਤਾਂ ਨਹੀਂ, ਇਹ ਕੰਮ ਸਿਸਟਮ ਤਾਂ ਸਰਕਾਰ ਦਾ ਹੈਗਾ ਗਲਤ। ਘਰ ਬਾਰ ਤਾਂ ਕਿਸੇ ਮਹੀਂ ਮੰਨਦੇ ਆ, ਘਰ ਬਾਰ ਤਾਂ ਢਾਉਣੇ ਨਹੀਂ ਚਾਹੀਦੇ।
ਹਾਂ
ਨਸ਼ਾ ਵੇਚ ਕੇ ਉਹ ਕਿਹੜਾ ਉਹਨਾਂ ਦੇ ਘਰ ਵੀ ਕੋਈ ਬੰਦਾ ਨਹੀਂ ਹੁੰਦਾ, ਪਹਿਲਾਂ ਆਪ ਦਾ ਉਹ ਘਰ ਖਾਲੀ ਹੁੰਦਾ ਆ, ਕਿਉਂਕਿ ਉਹਨਾਂ ਦੇ ਵੀ ਪੀਂਦੇ ਹੁੰਦੇ ਆ, ਵੇਚਣ ਹੀ ਤਾਂ ਲੱਗਦੇ ਆ ਜਦੋਂ ਪੀਂਦੇ ਹੁੰਦੇ ਆ।
ਹਾਂ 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 ਅੱਛਾ, ਸ਼ੁਕਰੀਆ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਭਾਜੀ, ਧੰਨਵਾਦ।
ਜਾਣ ਦਿਓ ਯਾਰ ਭਾਜੀ ਹੁਣ ਮੈਨੂੰ।
ਸੋ ਬਾਈ ਹੁਣੀ ਗੱਲ ਬਹੁਤ ਚੰਗੇ ਤਰੀਕੇ ਨਾਲ ਦੱਸੀ ਹੈ ਕਿ ਕੋਈ ਆਪਣੇ ਸਿਰ ਤੇ ਗੱਲ ਨਹੀਂ ਲੈਣਾ ਚਾਹੁੰਦਾ। ਨਸ਼ਾ ਛਡਾਉਣਾ ਜਾਂ ਨਸ਼ਾ ਖਤਮ ਕਰਨਾ ਸਾਰੇ ਹੀ ਚਾਹੁੰਦੇ ਨੇ, ਪਰ ਇਹ ਨਹੀਂ ਕੋਈ ਚਾਹੁੰਦਾ ਵੀ ਉਸ ਦਾ ਨਾਮ ਅੱਗੇ ਆਵੇ ਤੇ ਉਹ ਫਸੇ। ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ।